ਗੁਰਮੇਲ ਸਿੰਘ ਹੈਗਾ ਨਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਗਿਆ ਨੂੰ ਉਹਨਾਂ ਨੂੰ ਘਰੋਂ?
ਉਹਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ ਘਰੇ ਗਿਆ ਨੂੰ।
ਹਾਂ।
ਤੇ ਕਦੇ ਨਹੀਂ ਉਹਨੇ ਯਾਦ ਕੀਤਾ ਜਾਂ ਕੋਈ ਕੋਈ ਤੁਹਾਨੂੰ ਕਿਤੇ ਫੋਨ ਕੀਤਾ ਹੋਵੇ ਜਾਂ ਕਿਤੇ ਤੁਹਾਨੂੰ ਪਤਾ ਲੱਗਿਆ ਹੋਵੇ ਇਹ ਜਗ੍ਹਾ ਰਹਿੰਦਾ ਹੈਗਾ?
ਕਦੇ ਨਹੀਂ ਉਹਨੇ ਤੇ ਯਾਦ ਕੀਤਾ, ਨਾ ਫੋਨ ਕੀਤਾ, ਨਾ ਅ, ਘਰੇ ਆਇਆ।
ਠੀਕ ਆ। ਉਹ ਲੱਗਦਾ ਹੈਗਾ ਵੀ ਤੁਮ- ਵੀ ਕਿਤੇ ਠੀਕ ਠਾਕ ਆ, ਸਲਾਮਤ ਆ? ਇਹਨਾਂ ਦਾ ਜੋ ਬੇਟਾ ਸੀਗਾ ਜੋ ਉੱਨੀ ਸੌ ਨੜਿੰਨਵੇਂ ਦੇ ਵਿੱਚ ਅਚਾਨਕ ਘਰੋਂ ਚਲੇ ਜਾਂਦਾ ਹੈਗਾ, ਪਰਿਵਾਰ ਨੂੰ ਵੀ ਦੱਸ ਕੇ ਨਹੀਂ ਜਾਂਦਾ ਹੈਗਾ, ਜਿਸ ਨੂੰ ਅੱਜ ਗਏ ਨੂੰ ਤਕਰੀਬਨ ਪੱਚੀ ਸਾਲ ਦੇ ਕਰੀਬ ਹੋ ਚੁੱਕੇ ਆ।
ਪਿੰਡ ਤਾਂ ਮੋਗਾ ਤੇ ਦੁੰਨੇ ਕਾ ਪਿੰਡ।
ਕੀ ਗੱਲ ਹੋਈ ਹੈਗੀ ਆ ਜੋ ਤੁਹਾਡਾ ਬੇਟਾ ਘਰੋਂ ਗਿਆ ਹੈਗਾ?
ਕੋਈ ਗੁੱਸੇ ਨਹੀਂ ਹੋਇਆ, ਕੋਈ ਰਾਜੀ ਨਹੀਂ, ਚੁੱਪ ਕਰਕੇ ਘਰੋਂ ਚਲੇ ਗਿਆ।
ਅੱਛਾ, ਠੀਕ ਆ। ਜੋ ਸਾਨੂੰ ਪਤਾ ਲੱਗ ਗਿਆ ਹੈਗਾ, ਮਤਲਬ ਅਹ, ਤੁਹਾਡੇ ਨਾਲ ਹੀ ਪੈਂਦਾ ਸੀ ਜ਼ਿਆਦਾ, ਤੁਹਾਡੇ ਨਾਲ ਜ਼ਿਆਦਾ ਲਗਾਓ ਸੀਗਾ?
ਉਹ ਤਾਂ ਜੀ ਮੇਰੇ ਨਾਲ ਹੀ ਪੈਂਦਾ ਸੀ ਤੇ ਸਾਡੇ ਸੰਤਾਂ ਦਾ ਵੀ ਕਿਰਪਾ ਸੀ।
ਅੱਛਾ।
ਇਹ ਨਹੀਂ ਪਤਾ ਵੀ ਉਹਨਾਂ ਦੀ ਲਹਿਰ 'ਚ ਚਲਿਆ ਗਿਆ।
ਅੱਛਾ।
ਤੇ ਵੀ ਜੇ ਜਿੱਥੇ ਵੀ ਹੈਗਾ ਆ ਸਾਨੂੰ ਮਿਲ ਸਕਦਾ।
ਘਰੇ ਆ ਜਾਵੇ।
ਹਾਂ, ਘਰੇ ਆ ਜਾਵੇ, ਆ ਕੇ ਭਾਵੇਂ ਵਾਪਸ ਹੀ ਚਲਿਆ ਜਾਵੇ।
ਅੱਛਾ, ਇੱਕ ਵਾਰ ਮਿਲ ਜੇ ਤੈਨੂੰ ਆ ਕੇ।
ਇੱਕ ਵਾਰੀ ਮਿਲ ਜਾਵੇ।
Regular Ground twenty-four news channel ਤੇ ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਜੋ ਬਜ਼ੁਰਗ ਮਾਤਾ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਮੁਲਾਕਾਤ ਕਰਾਉਣ ਦਾ ਸਾਡਾ ਜੋ ਮਕਸਦ ਹੈਗਾ, ਇਹਨਾਂ ਦਾ ਜੋ ਬੇਟਾ ਸੀਗਾ ਜੋ ਉੱਨੀ ਸੌ ਨੜਿੰਨਵੇਂ ਦੇ ਵਿੱਚ ਅਚਾਨਕ ਘਰੋਂ ਚਲੇ ਜਾਂਦਾ ਹੈਗਾ, ਪਰਿਵਾਰ ਨੂੰ ਵੀ ਦੱਸ ਕੇ ਨਹੀਂ ਜਾਂਦਾ ਹੈਗਾ, ਜਿਸ ਨੂੰ ਅੱਜ ਗਏ ਨੂੰ ਤਕਰੀਬਨ ਪੱਚੀ ਸਾਲ ਦੇ ਕਰੀਬ ਹੋ ਚੁੱਕੇ ਆ। ਮਾਤਾ ਜੋ ਹੈਗੀ ਆ ਉਹਦੀ ਉਡੀਕ ਦੇ ਵਿੱਚ ਬੈਠੀ ਆ। ਤਕਰੀਬਨ ਮਾਤਾ ਦੀ ਉਮਰ ਜੋ ਹੈਗੀ ਬਿਆਸੀ ਸਾਲ ਆ। ਮਾਤਾ ਦਾ ਸਾਨੂੰ ਕਹਿਣਾ ਹੈਗਾ ਵੀ ਜੇ ਮੇਰਾ ਪੁੱਤਰ ਘਰ ਵਾਪਸ ਆ ਜਾਵੇ ਤਾਂ ਆਸਾਨੀ ਨਾਲ ਮੇਰੀ ਜਾਨ ਨਿਕਲ ਜੂਗੀ, ਨਹੀਂ ਤਾਂ ਮੇਰੀਆਂ ਅੱਖਾਂ ਉਡੀਕ ਰਹੀਆਂ ਉਸ ਨੂੰ ਤੇ ਨਿਗਾਹ ਵੀ ਬਹੁਤ ਕਮਜ਼ੋਰ ਹੋ ਚੁੱਕੀ ਆ। ਆਵਾਜ਼ ਵੀ ਜੋ ਆਪਾਂ ਗੱਲਬਾਤ ਕਰਾਂਗੇ, ਆਵਾਜ਼ ਵੀ ਬਹੁਤ ਧੀਮੀ ਬੋਲਦੀ ਆ, ਗੱਲਬਾਤ ਕਰਦੇ ਹੈਗੇ ਆ। ਤੇ ਪਰ ਕਹਿੰਦੇ ਹੁੰਦੇ ਆ ਵੀ ਮਾਤਾ ਲਈ ਪੁੱਤਰ ਦਾ ਜੋ ਮੋਹ ਹੈਗਾ ਉਹ ਹਮੇਸ਼ਾ ਦਿਨ ਰਾਤ ਉਸ ਨੂੰ ਸਤਾਉਂਦਾ ਹੈਗਾ, ਦਿਨ ਰਾਤ ਤੰਗ ਕਰਦਾ ਵੀ ਮੇਰਾ ਪੁੱਤਰ ਕਦੋਂ ਘਰ ਵਾਪਸ ਆਵੇਗਾ। ਆਪਾਂ ਗੱਲਬਾਤ ਕਰਾਂਗੇ ਮਾਤਾ ਨਾਲ, ਜੋ ਮਾਤਾ ਦਾ ਨਾਮ ਹੈਗਾ ਜੰਗੀਰ ਕੌਰ।
ਹਾਂਜੀ, ਜਗੀਰ ਕੌਰ ਜੀ।
ਕੀ ਨਾਮ ਹੈਗਾ ਤੁਹਾਡਾ? ਤੇ ਮਾਤਾ, ਜੋ ਤੇਰਾ ਬੇਟਾ ਸੀਗਾ ਉਹਦਾ ਕੀ ਨਾਂ ਹੈਗਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਹੈਗਾ ਨਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਗਿਆ ਨੂੰ ਉਹਨਾਂ ਨੂੰ ਘਰੋਂ?
ਉਹਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ ਘਰੇ ਗਿਆ ਨੂੰ।
ਹਾਂ।
ਤੇ ਕਦੇ ਨਹੀਂ ਉਹਨੇ ਯਾਦ ਕੀਤਾ ਜਾਂ ਕੋਈ ਕੋਈ ਤੁਹਾਨੂੰ ਕਿਤੇ ਫੋਨ ਕੀਤਾ ਹੋਵੇ ਜਾਂ ਕਿਤੇ ਤੁਹਾਨੂੰ ਪਤਾ ਲੱਗਿਆ ਹੋਵੇ ਇਹ ਜਗ੍ਹਾ ਰਹਿੰਦਾ ਹੈਗਾ?
ਕਦੇ ਨਹੀਂ ਉਹਨੇ ਤੇ ਯਾਦ ਕੀਤਾ, ਨਾ ਫੋਨ ਕੀਤਾ, ਨਾ ਅਹ, ਘਰੇ ਆਇਆ।
ਠੀਕ ਆ। ਉਹ ਲੱਗਦਾ ਹੈਗਾ ਵੀ ਤੁਮ- ਵੀ ਕਿਤੇ ਠੀਕ ਠਾਕ ਆ, ਸਲਾਮਤ ਆ ਉਹ?
ਹਾਂ ਜੀ, ਮੈਨੂੰ ਐ ਪਤਾ ਲੱਗਦਾ ਵੀ ਕਿਤੇ ਇਹ ਬੈਠ ਹੈਗਾ।
ਕਿਤੇ ਹੈਗਾ ਵਾ।
ਹਾਂ।
ਤੁਸੀਂ ਦੇਖ ਸਕਦੇ ਹੋ ਜੋ ਮਾਤਾ ਹੈਗੀ ਆ, ਦੇਖੋ ਪਿਆਰ ਉਹਦਾ ਕਿੰਨਾ ਉਹਦੇ ਪੁੱਤਰ ਦੇ ਨਾਲ ਹੈਗਾ ਵੀ ਉਹ ਉਹਦੀ ਉਡੀਕ ਦੇ ਵਿੱਚ ਬੈਠੀ ਹੈਗੀ ਆ ਤੇ ਹਮੇਸ਼ਾ ਉਸ ਨੂੰ ਯਾਦ ਕਰਦੀ ਆ। ਹੁਣ ਵੀ ਉਹ ਕਹਿ ਰਹੀ ਹੈ ਵੀ ਮੇਰਾ ਪੁੱਤਰ ਕਿਤੇ ਸਹੀ ਸਲਾਮਤ ਆ। ਜੋ ਉਹਦਾ ਪੁੱਤਰ ਦਾ ਨਾਮ ਹੈ ਗੁਰਮੇਲ ਸਿੰਘ। ਮੈਂ ਵੀ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਤੇ ਇਸ ਵੀਡੀਓ ਨੂੰ ਦਰਸ਼ਕੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਉਹ ਤਾਂ ਜੋ ਮਾਤਾ ਦਾ ਜੋ ਪੁੱਤਰ ਹੈ ਗੁਰਮੇਲ ਸਿੰਘ ਘਰ ਵਾਪਸ ਆ ਗਏ, ਵਾਪਸ ਆ ਜਾਵੇ। ਪਤਾ ਨਹੀਂ ਕੀ ਕਾਰਨ ਹੋਇਆ ਵੀ ਘਰੋਂ ਚਲਾ ਗਿਆ, ਉਹ ਵੀ ਆਪਾਂ ਜਾਣਦੇ ਆ। ਮਾਤਾ, ਕੀ ਗੱਲ ਸੀਗੀ, ਮਤਲਬ ਕਾਹਤੋਂ ਗਿਆ ਹੈਗਾ ਘਰੋਂ?
ਉਹ ਤਾਂ ਜੀ ਕੋਈ ਨਹੀਂ ਕਿਸੇ ਨਾਲ ਗੁੱਸੇ ਹੋਇਆ, ਨਾ ਕਿਸੇ ਨਾਲ, ਬਸ ਚੁੱਪ ਕਰਕੇ ਘਰੋਂ ਚਲਿਆ ਗਿਆ।
ਠੀਕ ਆ। ਕਿੰਨੇ ਤੇਰੇ ਮ- ਅਮ, ਬੱਚੇ ਕਿੰਨੇ ਆ?
ਬੱਚੇ ਚਾਰ ਆ ਜੀ।
ਚਾਰ ਬੱਚੇ ਹੈਗੇ ਆ।
ਇੱਕ ਤਾਂ ਮ- ਰੱਬ ਘਰੇ ਚਲਿਆ ਗਿਆ।
ਠੀਕ ਆ।
ਤੇ ਉਹਦੇ ਮੁੰਡੇ ਆ ਦੋ।
ਠੀਕ ਆ।
ਹਾਂ, ਤੇ ਦੋ ਵਾਪਸ ਹੈਗੇ ਆ।
ਤੇ ਠੀਕ ਆ। ਤੇ ਜਿਹੜਾ ਜੋ- ਜੋ ਮ- ਲੜਕਾ ਹੈਗਾ, ਜੋ ਗੁਰਮੇਲ ਸਿੰਘ ਹੈਗਾ ਵਾ, ਮਤਲਬ ਇਹਦਾ ਇਹਦਾ ਵਿਆਹ ਹੋਇਆ ਸੀਗਾ?
ਹਾਂਜੀ, ਹੋਇਆ ਸੀ।
ਵਿਆਹ ਸੀਗਾ ਹੋਇਆ ਹੋਇਆ। ਮੈਂ ਦਰਸ਼ਕੋ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ ਹੈਗਾ, ਤੁਸੀਂ ਦੇਖ ਸਕਦੇ ਆ। ਜੋ ਆ ਮਾਤਾ ਹੈਗੇ ਬੈਠੇ ਜੰਗੀਰ ਕੌਰ, ਉਹਨਾਂ ਦੇ ਪਤੀ ਹੈਗੇ ਆ, ਤਾਂ ਉਹਦਾ ਉਹਨਾਂ ਦਾ ਪੁੱਤਰ ਹੈਗਾ। ਜੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਨੇੜੇ ਲੈ ਕੇ ਉਹਨਾਂ ਨੂੰ ਦਿਖਾ ਦੇਵੇ। ਆਹ ਫੋਟੋ ਹੈਗੀ ਆ। ਜੋ ਜੇ ਕਿਤੇ ਕਿਸੇ ਵੀ ਮਤਲਬ ਦਰਸ਼ਕ ਦਰਸ਼ਕ ਨੂੰ ਇਸ ਬਾਰੇ ਕੋਈ ਪਤਾ ਲੱਗਦਾ ਹੈਗਾ, ਮੈਂ ਜੋ ਨੰਬਰ ਮੋਬਾਈਲ ਤੇ ਥੱਲੇ ਜੋ ਸਕਰੀਨ ਦੇ ਉੱਪਰ ਨੰਬਰ ਵੀ ਫਲੈਸ਼ ਕਰਾਂਗੇ ਵੀ ਉਹ ਉਹਨਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈਗਾ। ਛੋਟੀ ਜੋ ਫੋਟੋ ਹੈਗੀ ਆ ਉਹ ਵੀ ਅਸੀਂ ਸਕਰੀਨ ਦੇ ਵਿੱਚ ਚਲਾਵਾਂਗੇ। ਤਾਂ ਦਰਸ਼ਕੋ, ਜੋ ਮਾਤਾ ਹੈਗੀ ਆ ਇਹਦੀ ਵਿਯੋਗ ਦੇ ਵਿੱਚ ਦੇਖੋ ਬੈਠੀ ਹੈਗੀ ਆ ਵੀ ਮੇਰਾ ਪੁੱਤਰ ਕਦੋਂ ਘਰ ਵਾਪਸ ਆਵੇਗਾ। ਫਿਰ ਆਪਾਂ ਅੱਗੇ ਵੀ ਆਪਾਂ ਗੱਲਬਾਤ ਕਰਦੇ ਹਾਂ। ਮਾਤਾ, ਜਦੋਂ ਗਿਆ ਸੀਗਾ, ਮਤਲਬ ਘਰੋਂ ਜਦੋਂ ਗਿਆ ਹੈਗਾ, ਕੀ ਗੱਲ ਹੋਈ ਹੈਗੀ ਆ, ਕਾਹਤੋਂ ਘਰੋਂ ਚਲਾ ਗਿਆ?
ਹਾਂਜੀ, ਉਹ ਤਾਂ ਜੀ ਚਾਹ ਰੋਟੀ ਟੁੱਕ ਖਾ ਕੇ ਤੇ ਚਾਹ ਪੀ ਕੇ ਤੇ ਫਿਰ ਦੱਸਿਆ ਨਹੀਂ ਗਾ।
ਠੀਕ ਆ। ਜ਼ਿਆਦਾ ਮਤਲਬ ਮ, ਚਾਰਾਂ ਬੱਚਿਆਂ ਦੇ ਵਿੱਚੋਂ ਜ਼ਿਆਦਾ ਪਿਆਰ ਮਾਤਾ ਤੇਰਾ ਲੱਗਦਾ ਮੈਨੂੰ ਬ- ਇਸ ਮੁੰਡੇ ਨਾਲ ਸੀਗਾ ਨਾ?
ਜ਼ਿਆਦਾ ਪਿਆਰ ਮੇਰਾ ਇਸੇ ਨਾਲ ਹੈ, ਉਹ ਆਊਗਾ ਤਾਂ ਮੇਰੀ ਮੌਤ ਨਿਕਲਣੀ, ਮੌਤ ਹੋਣੀ ਹੈ।
ਓਹੋ, ਜੇ ਆ ਜਾਵੇ ਫਿਰ ਸੌ- ਸੌਖੀ ਜਾਨ ਨਿਕਲ ਜੂਗੀ।
ਹਾਂ, ਸੌਖੀ ਜਾਨ ਨਿਕਲ ਜੂ।
ਮਾਤਾ, ਹੁਣ ਨਿਗਾਹ ਵਧੀਆ ਕੰਮ ਕਰਦੀ ਤੁਹਾਡੀ?
ਨਿਗਾਹ ਆ ਤਾਂ ਅੱਖ ਜਮਾਂ ਆ ਬਣਾਈ ਆ।
ਠੀਕ ਆ। ਤੇ ਆਪਦੇ ਬੇਟੇ ਨੂੰ, ਜੇ ਬੇਟਾ ਕਿ ਗੁਰਮੇਲ ਸਿੰਘ ਜੇ ਇਹ ਵੀਡੀਓ ਦੇਖਦਾ ਹੈਗਾ ਵਾ, ਤਾਂ ਮਾਤਾ ਗੱਲ ਇਹ ਹੈਗੀ ਇਹ ਵੀ ਮਤਲਬ ਕੀ ਕਹਿਣਾ ਚਾਹੁੰਦੇ ਹੈਗੇ ਆ ਵੀ ਜਲਦੀ ਘਰੇ ਮੁੜ ਆਵੇ, ਜੇ ਤੁਹਾਡੀ ਵੀਡੀਓ ਉਦੋਂ ਤੱਕ ਪਹੁੰਚਦੀ ਹੈਗੀ ਆ ਤਾਂ?
ਅਸੀਂ ਤਾਂ ਨਹੀਂ, ਜਿਹਦੇ ਕੋਲ ਹੈਗਾ ਫੋਨ ਕਰ ਦੇਣ, ਸਾਨੂੰ ਮਿਲਾ ਦੇਣ।
ਠੀਕ ਆ।
ਸ਼ਾਬਾਸ਼ ਏ ਉਹਨਾਂ ਦੀ।
ਯਾਦ ਕਿੰਨੀ ਕੁ ਆਉਂਦੀ ਹੈਗੀ ਆ?
ਜ਼ਿਆਦਾ ਰਾਤ ਭਰ ਦੇਣਾ ਮੇਰੀ ਮੂੰਹ ਹੀ ਨਹੀਂ ਟੁੱਟਦਾ ਉਹਦੇ ਨਾਲ।
ਠੀਕ ਆ।
ਮਰ ਮਰ ਕੇ ਬਚ ਜਾਂਦੀ ਆ।
ਠੀਕ ਆ। ਆਪਦੇ ਕਿੱਥੇ ਮਤਲਬ ਰਹਿੰਦੇ ਹੈਗੇ ਆ ਜਗ੍ਹਾ?
ਮੈਂ ਆਪਦੀ ਧੀ ਕੋਲੇ, ਸੁਲੱਖਣੀ ਕੋਲੇ ਰਹਿੰਦੀ ਹਾਂ।
ਇੱਥੇ ਰਹਿੰਦੇ ਹੈਗੇ ਆ। ਕੋਲੇ ਮਾਤਾ ਰਹਿ ਰਹੇ ਆ, ਉਹਨਾਂ ਦੀ ਜੋ ਬੇਟੀ ਹੈਗੀ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਮਾਤਾ, ਮਤਲਬ ਗੱਲ ਹੈਗੀ ਆ ਇਸ ਤਰ੍ਹਾਂ, ਜੋ ਤੁਹਾਡਾ ਜੋ ਭਰਾ ਹੈਗਾ, ਇਹਨਾਂ ਦਾ ਬੇਟਾ ਹੈਗਾ ਨਾ?
ਹਾਂਜੀ।
ਤੋਂ ਜਦੋਂ ਘਰੋਂ ਗਿਆ ਸੀਗਾ ਤੇ ਕਿਵੇਂ ਬ- ਤੁਹਾਨੂੰ ਪਤਾ ਲੱਗਿਆ ਹੈ ਵੀ ਘਰੋਂ ਚਲਾ ਗਿਆ?
ਹਾਂਜੀ,
ਕਿੰਨੇ ਟਾਈਮ ਬਾਅਦ ਪਤਾ ਲੱਗਿਆ?
ਉਹ ਨਾ ਵੀ ਮੇਰੇ ਬੱਚੇ ਛੋਟੇ ਸੀਗੇ, ਮੈਥੋਂ ਜਾ ਨਹੀਂ ਹੁੰਦਾ ਸੀਗਾ।
ਹੂੰ, ਠੀਕ ਆ।
ਤੇ ਵੀ ਐਂ ਕਰਕੇ ਜਦੋਂ ਵੀ ਬਹੁਤ ਵਾਹਵਾ ਦੇਰ ਬਾਅਦ ਹੀ ਮੈਨੂੰ ਤਾਂ ਪਤਾ ਲੱਗਿਆ ਸੀਗਾ ਵੀ ਚਲਿਆ ਗਿਆ। ਹਾਂ।
ਠੀਕ ਆ। ਤੁਹਾਡੇ ਤੋਂ ਵੱਡਾ ਹੈਗਾ ਕਿ ਛੋਟਾ ਹੈਗਾ?
ਤੇ ਹਾਂ, ਛੋਟਾ, ਸਾਰਿਆਂ ਤੋਂ ਹੀ ਛੋਟਾ ਹੈ।
ਛੋਟਾ ਹੈਗਾ ਵਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੈਗੇ ਆ ਵੀ ਜਲਦੀ ਜਲਦ ਘਰੇ ਆ ਜਾਵੇ?
ਹਾਂਜੀ, ਜਲਦ ਤੋਂ ਜਲਦ ਇਹਦੇ ਘਰੇ ਆ ਜਾਵੇ ਤੇ ਇਹਨੂੰ ਮਿਲੇ ਆ ਕੇ, ਬਸ ਇਹ ਸੌਖੀ ਹੋ ਜਾਵੇ ਵੀ ਸਾਨੂੰ ਰਾਤ ਪਰ ਦਿਨ ਬਹੁਤ ਸਤਾਉਂਦੀ ਹੈ।
ਠੀਕ ਆ, ਯਾਦ ਜ਼ਿਆਦਾ ਕਰਦੀ ਹੈ ਨਾ,
ਹਾਂਜੀ, ਬਹੁਤ ਯਾਦ ਕਰਦੀ ਹੈ, ਫਿਰ ਸਾਡੇ ਨਾਲ ਲੜਦੀ ਵੀ ਆ, ਤੁਸੀਂ ਐ ਨਹੀਂ ਕਰਦੇ, ਤੁਸੀਂ ਜੋ ਨਹੀਂ ਕਰਦੇ।
ਲੜਦੀ ਹੈਗੀ ਆ। ਠੀਕ ਆ।
ਹਾਂ।
ਤੇ ਕੀ ਕਹਿਣਾ ਚਾਹੁੰਦੇ ਹੈਗੇ ਆ ਵੀ ਮ, ਵੱਧ ਤੋਂ ਵੱਧ ਕੀ ਗੁਜ਼ਾਰਿਸ਼ ਕਰਨੀ ਚਾਹੁੰਦੇ ਆ ਵੀ ਜਲਦੀ ਘਰੇ ਆ ਜਾਵੇ?
ਜਲਦੀ ਘਰੇ ਆ ਜਾਵੇ, ਬਸ ਇਹਨੂੰ ਮਿਲ ਪਵੇ ਇੱਕ ਵਾਰੀ ਤੇ ਫਿਰ ਇਹ ਵੀ ਖਬਰ ਇਹਦੀ ਵਿਚਾਰੀ ਦੀ ਜਾਨ ਸੌਖੀ ਨਿਕਲ ਜਾਵੇ। ਹਮ।
ਠੀਕ ਆ,
ਵੀ ਬਹੁਤ ਬਿਮਾਰ ਹੋ ਜਾਂਦੀ ਹੈ ਜਦੋਂ, ਉਦੋਂ ਮਰ ਮਰ ਬਚ ਜਾਂਦੀ ਹੈ। ਹਾਂ।
ਚਲੋ। ਕਈ ਵਾਰ ਕੀ ਹੁੰਦਾ ਹੈਗਾ ਪਰਿਵਾਰ ਦੇ ਵਿੱਚ, ਚਲੋ ਕਿਸੇ ਨਾਲ ਕੋਈ ਜ਼ਿਆਦਾ ਤੇ ਉਹ ਪ੍ਰੇਮ ਹੈਗਾ ਨਾ, ਤਾਂ ਇਹਨਾਂ ਦਾ ਜੋ ਇਹਨਾਂ ਦੀ ਬੇਟੀ ਹੈਗੀ ਆ Galib Kalan ਦੇ ਵਿੱਚ ਉਹਨਾਂ ਦੇ ਘਰ ਰਹਿੰਦੇ ਹੈਗੇ ਆ, ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਮੇਰਾ ਜੋ ਬੇਟਾ ਹੈਗਾ ਵਾ, ਮੈਨ- ਮੈਨੂੰ ਲੱਗਦਾ ਹੈਗਾ ਵੀ ਦਿਲ ਮੇਰਾ ਕਹਿੰਦਾ ਹੈਗਾ ਵੀ ਮੇਰਾ ਮੇਰਾ ਬੇਟਾ ਜੋ ਕਿਤੇ ਨਾ ਕਿਤੇ ਜਿਉਂਦਾ ਬੈਠਾ ਹੈਗਾ, ਕੁਛ ਕਾਰਨਾਂ ਕਰਕੇ ਮੇਰੇ ਤੋਂ ਗੁੱਸੇ ਹੋ ਕੇ ਚਲਾ ਗਿਆ, ਪਰ ਮੈਂ ਕਦੇ ਉਹਨੂੰ ਮਾੜਾ ਚੰਗਾ ਨਹੀਂ ਬੋਲਿਆ ਹੈਗਾ।
ਗੁੱਸੇ ਵੀ ਨਹੀਂ ਗਿਆ।
ਮੈਂ ਗੁੱਸੇ ਹੋ ਕੇ ਵੀ ਨਹੀਂ ਗਿਆ ਹੈਗਾ, ਗੁੱਸੇ ਹੋ ਕੇ ਨਹੀਂ ਗਿਆ ਹੈਗਾ, ਪਰ ਕਿਸੇ ਕਾਰਨ ਕਰਕੇ ਤਾਂ ਘਰੋਂ ਚਲਾ ਹੀ ਗਿਆ ਨਾ।
ਹਾਂ, ਗੁੱਸੇ ਹੋ ਕੇ ਵੀ ਨਹੀਂ ਗਿਆ।
ਪਰ ਉਹਦਾ ਕੀ ਕਾਰਨ ਆ ਤਾਂ ਉਹੀ ਗੁਰਮੇਲ ਸਿੰਘ ਜੋ ਹੈਗਾ ਦੱਸ ਸਕਦਾ ਹੈਗਾ ਵੀ ਉਹ ਜਲਦ ਤੋਂ ਜਲਦ ਘਰ ਆ ਜਾਵੇ। ਮੈਂ ਦਰਸ਼ਕਾਂ ਨੂੰ ਇਹੀ ਬੇਨਤੀ ਕਰੂੰਗਾ, ਇਹ ਵੀਡੀਓ ਹੈਗੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜੋ ਜੰਗੀਰ ਕੌਰ ਜੋ ਮਾਤਾ ਨਾਲ ਆਪਾਂ ਗੱਲਬਾਤ ਕੀ, ਇਹਦਾ ਪੁੱਤਰ ਉਸ ਨੂੰ ਮਿਲ ਸਕੇ। ਤੁਸੀਂ ਵੇਖਦੇ ਰਹੋ regular ground twenty four news channel. ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।